ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਤੁਹਾਨੂੰ Basti Bawa Khel ਦੇ ਬਹੁਤ ਹੀ ਜ਼ਬਰਦਸਤ ਹਿਡਨ ਜੈਮ ਤੇ ਲੈ ਕੇ ਆਏ ਹਾਂ, ਅੰਕਲ ਜੀ dahi bhalle ਵਾਲੇ। ਤੇ ਗੋਲਡੀ ਜੀ ਬਹੁਤ ਦੇਰ ਤੋਂ ਇਹਨਾਂ ਨੂੰ ਜਾਣਦੇ ਆ। ਗੋਲਡੀ ਜੀ, ਦੱਸੋ ਇਹਨਾਂ ਦੇ ਬਾਰੇ ਕੁਛ।
ਇਹ ਜਿਹੜੀ ਪਰਸਨੈਲਿਟੀ ਆ ਨਾ, ਇਹਨਾਂ ਨੂੰ ਕਿਸੇ ਪਹਿਚਾਣ ਦੀ ਲੋੜ ਤਾਂ ਹੈ ਨਹੀਂ, ਪਰ ਫਿਰ ਵੀ ਆਪਣੇ ਤੂੰ ਤੁਹਾਡੇ ਰੂਬਰੂ ਕਰਾ ਰਹੇ ਆ ਇੱਕ ਵਾਰੀ ਫਿਰ ਅੰਕਲ ਦਹੀਂ ਭੱਲਿਆਂ ਵਾਲਿਆਂ ਨੂੰ। ਪਿਛਲੇ ਕਾਫੀ ਸਾਲਾਂ ਤੋਂ ਇਹਨਾਂ ਨੇ ਇੱਥੇ ਹੀ ਆਪਣਾ ਸਿਸਟਮ ਬਣਾਇਆ। ਗਗਨ ਜੀ, ਆਪਾਂ ਛੋਟੇ ਹੁੰਦੇ ਵੀ ਇੱਥੇ ਆਉਂਦੇ ਰਹੇ ਆ, ਜਦੋਂ ਇਹਨਾਂ ਦੀ ਸਿਰਫ ਪੰਜ ਰੁਪਏ ਦੀ ਪਲੇਟ ਹੁੰਦੀ ਸੀ।
ਬਿਲਕੁਲ ਬਿਲਕੁਲ ਭਾਈ, ਬਿਲਕੁਲ ਜੀ ਬਿਲਕੁਲ। ਪੰਜ ਪੰਜ ਰੁਪਏ ਤੋਂ ਅੱਜ ਕਾਫੀ ਲੰਬਾ ਸਫ਼ਰ ਤੈਅ ਇਹਨਾਂ ਨੇ ਕੀਤਾ। ਚਲੋ ਆਓ ਇਹਨਾਂ ਨਾਲ ਮਿਲਾਉਂਦੇ ਹਾਂ ਤੇ ਕੀ ਕੀ ਕਰਦੇ।
ਆਇਓ ਜੀ, ਤੁਹਾਨੂੰ ਮਿਲਾ ਰਹੇ ਹੁਣ ਅੰਕਲ ਜੀ ਨਾਲ। ਸਤਿ ਸ੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਠੀਕ ਹੈ ਜੀ, ਬਹੁਤ ਵਧੀਆ।
ਹੋਰ ਠੀਕ ਹੋ?
ਹਾਂਜੀ ਹਾਂਜੀ।
ਅੰਕਲ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਆਪਣੇ ਲਾਉਂਦੇ ਹੋਏ ਦਹੀਂ ਭੱਲਿਆਂ ਦੀ?
dahi bhalle ਆਪਾਂ ਨੂੰ ਇੱਥੇ ਤਕਰੀਬਨ ਤਕਰੀਬਨ ਸਤਾਈ ਸਾਲ ਹੋ ਗਏ ਆ।
ਤੁਹਾਨੂੰ ਯਾਦ ਆ ਸੀ ਛੋਟੇ ਛੋਟੇ ਹੁੰਦੇ ਸੀ ਆਉਂਦੇ ਹੁੰਦੇ ਤੁਹਾਡੇ ਕੋਲ ਖਾਣ, ਜੋ ਤੁਹਾਡੀ ਪਲੇਟ ਦਾ ਰੇਟ ਪੰਜ ਰੁਪਏ ਸੱਤ ਰੁਪਏ ਹੁੰਦਾ ਸੀ।
ਬਿਲਕੁਲ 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 ਬਿਲਕੁਲ। ਪੰਜ ਰੁਪਏ ਹੁੰਦਾ ਸੀ, ਹੁੰਦਾ ਸੀ, ਹੁੰਦਾ ਸੀ।
ਤੇ ਅੰਕਲ ਜੀ, ਉਹੀ ਟੇਸਟ ਅੱਜ ਵੀ ਬਿਲਕੁਲ?
ਬਿਲਕੁਲ, ਅੱਜ ਵੀ ਉਹੀ ਹੈ, ਤੁਸੀਂ ਖਾ ਕੇ ਦੇਖੋ।
ਚਲੋ ਕਰੋ ਤਿਆਰ ਸਾਡੇ ਲਈ ਇੱਕ ਪਲੇਟ ਜਰਾ।
ਲਓ ਜੀ, ਆਹ ਆ ਗਈਆਂ ਜੀ ਪਾਪੜੀਆਂ।
ਸਾਈਜ਼ ਚੈੱਕ ਕਰੋ ਜਰਾ ਪਾਪੜੀ ਦਾ।
ਪਾਪੜੀ ਦਾ ਸਾਈਜ਼ ਚੈੱਕ ਕਰੋ ਜੀ। ਇਹ ਆਲੂ ਆ ਗਏ।
ਇਹ ਆ ਗਏ।
ਭੱਲੇ ਦਾ ਸਾਈਜ਼ ਚੈੱਕ ਕਰੋ ਜੀ, ਜਿਹੜਾ ਕਿ ਤੁਹਾਨੂੰ ਪੂਰੇ ਜਲੰਧਰ ਦੇ ਵਿੱਚ ਐਡਾ ਸਾਈਜ਼ ਨਹੀਂ ਮਿਲਣਾ। ਇਹ ਆ ਗਈਆਂ ਦਹੀਂ ਪਕੌੜੀਆਂ। ਇਹ ਆ ਗਈ ਜੀ ਮਿੱਠੀ ਚਟਨੀ ਤੇ ਇਹ ਆ ਗਿਆ ਜੀ।
ਅੰਕਲ ਜੀ, ਇਹ ਚਟਨੀ ਜਿਹੜੀ ਤੁਸੀਂ ਤਿਆਰ ਕਰਦੇ ਬਿਲਕੁਲ ਘਰ ਦੀ ਤਿਆਰ ਕੀਤੀ ਹੋਈ ਆ?
ਹਾਂਜੀ, ਘਰ ਦੀ ਤਿਆਰ ਕੀਤੀ ਜੀ।
ਕੀ ਕੀ ਪਾਉਂਦੇ ਇਹਦੇ ਵਿੱਚ ਤੁਸੀਂ?
ਇਹਦੇ 'ਚ ਇਮਲੀ ਆ ਜੀ, ਗੁੜ ਆ ਜੀ, ਬਾਕੀ ਮਸਾਲੇ ਆ।
ਅੱਛਾ ਜੀ, ਠੀਕ ਆ।
ਹਾਂਜੀ
ਇੱਕ ਤੁਸੀਂ ਮੈਨੂੰ ਹਰੀ ਮਿਰਚ ਵਾਲੀ ਚਟਨੀ ਦੱਸੀ ਸੀ।
ਹਾਂਜੀ, ਹਰੀ ਮਿਰਚ ਵੀ ਆ ਜੀ।
ਓ ਓਕੇ, ਉਹ ਪਹਿਲਾਂ
ਲਓ ਜੀ, ਆ ਗਿਆ ਜੀ ਮਸਾਲਾ ਜੀ।
ਮਸਾਲਾ ਆ ਗਿਆ। ਇਹ ਮਸਾਲਾ ਵੀ ਆਪ ਹੀ ਤਿਆਰ ਕਰਦੇ ਹੋ?
ਹਾਂਜੀ, ਆਪਣਾ ਤਿਆਰ ਆ ਜੀ।
ਆ ਬਲ ਭੱਲੇ ਇੱਕ ਵਾਰ ਦੁਬਾਰਾ ਦਿਖਾਓ, ਦਹੀਂ ਦੀ ਦਹੀਂ ਚਲਾ ਕੇ ਦਿਖਾ ਦਿਓ, ਕੋਈ ਥਿਕਨੈਸ ਦਿਖਾ ਲਿਓ ਕਿੰਨੀ ਆ ਜੀ।
ਲਓ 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 ਜੀ, ਲਓ ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ।
ਇਹ ਰੋਜ਼ ਆਪ ਹੀ ਜਾਗ ਲਾ ਕੇ ਤਿਆਰ ਕਰਦੇ ਹੋ?
ਬਿਲਕੁਲ ਆਪ ਜੀ, ਆਪ ਜੀ, ਆਪ ਜੀ।
ਲਓ ਜੀ, ਸਾਰਾ ਕੁਝ ਇੱਥੇ ਬਿਲਕੁਲ ਹੋਮਮੇਡ ਦੇ ਨਾਲ ਤਿਆਰ ਕੀਤਾ ਜਾਂਦਾ, ਕੋਈ ਵੀ ਇਹਦੇ ਵਿੱਚ ਮਿਲਾਵਟ ਨਹੀਂ ਹੈਗੀ।
ਆਪ
ਆ ਭੱਲੇ ਦਾ ਸਾਈਜ਼ ਚੈੱਕ ਕਰਾਓ ਜੀ ਜਰਾ।
ਕੜੀ ਕੜਛੀ ਜਿੱਡਾ ਭੱਲਾ ਹੈ ਜੀ।
ਬਿਲਕੁਲ ਕੜਛੀ ਦਾ ਭੱਲਾ ਆ, ਪੂਰੇ ਜਲੰਧਰ ਤੁਹਾਨੂੰ ਐਡਾ ਭੱਲਾ ਨਹੀਂ ਕਿਸੇ ਨੇ ਖਵਾਉਣਾ।
ਹਾਂ, ਲਓ ਜੀ, ਚੈੱਕ ਕਰੋ ਜੀ।
ਲਓ ਜੀ, ਫਾਈਨਲੀ ਚੈੱਕ ਹੋ ਗਈ ਆ, ਪਲੇਟ ਆਪਣੀ ਤਿਆਰ ਹੋ ਗਈ ਆ। ਕੁਐਸਚਨ ਹੋਰ ਆ ਤੁਹਾਨੂੰ ਜੀ,
ਹਾਂਜੀ ਹਾਂਜੀ।
ਇਹ ਜਿਹੜੇ ਭੱਲਿਆਂ 'ਚ ਤੁਸੀਂ ਕੰਮ ਸ਼ੁਰੂ ਕੀਤਾ, ਉਸ ਤੋਂ ਪਹਿਲਾਂ ਤੁਸੀਂ ਕੀ ਕਰਦੇ, ਕਿੱਥੇ ਸੀਗੇ ਪਹਿਲਾਂ?
ਮੈਂ ਪਹਿਲੇ ਇਨਕਮ ਟੈਕਸ ਡਿਪਾਰਟਮੈਂਟ 'ਚ ਸੀਗਾ ਤੇ ਇਹ ਮੈਂ ਉੱਨੀ ਸੌ ਸਤਾਨਵੇਂ ਤੋਂ ਸ਼ੁਰੂ ਕਰ ਲਈ ਸੀ।
ਲਓ ਜੀ,
ਮੈਂ ਫਗਵਾੜਿਓਂ ਬਦਲ ਕੇ ਆਇਆ ਸੀ ਉਦੋਂ, ਤੇ ਉਦੋਂ ਬੱਚਿਆਂ ਨੂੰ ਤਿਆਰ ਕਰਕੇ ਦੇ ਦਈਦਾ ਸੀ, ਬੱਚੇ ਕਰ ਲੈਂਦੇ ਸੀਗੇ। ਉਸ ਤੋਂ ਬਾਅਦ ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਰਿਟਾਇਰ ਹੋਇਆ ਤੇ ਦੋ ਹਜ਼ਾਰ ਸੋਲਾਂ 'ਚ ਰਿਟਾਇਰ ਹੋਣ ਤੋਂ ਬਾਅਦ ਫਿਰ ਇੰਡੀਪੈਂਡੈਂਟ ਮੈਂ ਹੀ ਬੈਠਾ ਆ।
ਤੇ ਅੰਕਲ ਜੀ, ਫਿਰ ਤੁਹਾਨੂੰ ਤੇ ਕਿਤੇ ਟੈਕਸ ਟੁਕਸ ਦੇਣ ਦੀ ਲੋੜ ਨਹੀਂ ਪੈਂਦੀ ਹੋਣੀ ਇਨਕਮ ਟੈਕਸ, ਤੁਸੀਂ ਆਪ ਹੀ ਹੋ।
ਅਸੀਂ ਪਹਿਲੇ ਹੀ ਓਨਾ ਕੁ ਵੰਡ ਦੇਈਦਾ ਵਾ ਜਿਹੜਾ ਟੈਕਸ ਬਣਦਾ ਹੀ ਨਹੀਂ।
ਬਹੁਤ ਇੰਟਰਸਟਿੰਗ ਸਟੋਰੀ ਹੈ ਨਵੀਂ ਵੀ। ਰਿਵਿਊ ਲੈ ਲੈਂਦੇ ਆਪਾਂ ਭਾਈ ਉਹਨਾਂ ਦੇ। ਭਾਈ, ਕਦੋਂ ਦੇ ਆ ਰਹੇ ਤੁਸੀਂ ਇੱਥੇ?
ਵੀਹ ਬਾਈ ਸਾਲ ਤਾਂ ਹੋ ਚੱਲੇ ਆ।
ਅੱਛਾ, ਵੀਹ ਬਾਈ ਸਾਲ ਹੋ ਚੁੱਕੇ ਆਉਂਦੇ ਹੋਏ।
ਹਾਂਜੀ, ਮੈਂ ਗਵਾਂਢੀ ਆ, ਸਾਹਮਣੇ ਰਹਿੰਦਾ ਜੀ ਇੱਥੇ।
ਓਕੇ, ਤੇ ਟੇਸਟ ਟੇਸਟ
ਛੋਟਾ ਜਿਹਾ ਹੁੰਦਾ ਸੀ ਉਦੋਂ ਖਾਣ ਖਾਂਦਾ ਹੁੰਦਾ ਸੀ।
ਚੁੱਪ ਜਾ ਓਏ।
ਬਾਰੇ ਕੀ ਕਹੋਗੇ ਤੁਸੀਂ?
ਓ
ਭਾਈ, ਲਾਜਵਾਬ ਟੇਸਟ ਭਾਈ।
Thank you. ਹਾਂਜੀ ਅੰਕਲ ਜੀ, ਇੱਧਰ ਹੀ ਆ ਤੁਸੀਂ ਭੱਲੇ ਖਾਣ, ਤੇ ਕਿੱਦਾਂ ਲੱਗ ਰਿਹਾ ਤੁਹਾਨੂੰ ਟੇਸਟ? ਬਹੁਤ ਵਧੀਆ ਲੱਗਦਾ। ਕਿੰਨੀ ਦੇਰ ਹੋ ਗਈ ਆਉਂਦੇ ਤੁਹਾਨੂੰ? ਅੱਛਾ ਜੀ, ਮਤਲਬ ਜਦੋਂ ਦਾ ਅੰਕਲ ਜੀ ਨੇ ਲਾਇਆ ਉਦੋਂ ਤੁਸੀਂ ਲੱਗਦਾ ਲਗਾਤਾਰ ਖਾਈ ਜਾ ਰਹੇ ਹੋ। ਦੇਖ ਲਓ, ਸਿਹਤ ਪੂਰੀ ਫਿੱਟ ਹੈ ਇਹਨਾਂ ਦੀ।
ਜਦੋਂ ਛੇ ਰੁਪਏ ਦੀ ਪਲੇਟ ਸ਼ੁਰੂ ਕੀਤੀ ਸੀ, ਉਦੋਂ ਤੋਂ ਖਾ ਰਿਹਾ ਮੈਂ।
ਲਓ ਜੀ ਲਓ, ਇਹ ਮੈਂ ਨਹੀਂ ਕਹਿਣਾ, ਦੇਖੋ ਫੈਨ ਕਹਿ ਰਹੇ ਆ।
ਜਦੋਂ ਛੇ ਰੁਪਏ ਦੀ ਪਲੇਟ ਸ਼ੁਰੂ ਕੀਤੀ ਜਦੋਂ, ਉਦੋਂ ਦੇ ਖਾ ਰਿਹਾ।
ਓ ਵੈਰੀ ਗੁੱਡ ਅੰਕਲ ਜੀ, ਸਵਾਦ ਆਇਆ ਅੰਕਲ ਜੀ ਭੱਲੇ ਖਾ ਕੇ ਤੁਹਾਡੇ, ਸਾਰੇ ਬੰਦੇ ਖੁਸ਼ ਆ ਤੁਹਾਡੇ ਤੋਂ।
ਹਾਂਜੀ ਹਾਂਜੀ।
ਇਹਦਾ ਰੇਟ ਦੱਸੋ।
ਦੋ ਭੱਲਿਆਂ ਵਾਲੀ ਪਲੇਟ ਜਿਹੜੀ ਹੈ ਜੀ, ਉਹ ਸੱਠ ਰੁਪਏ ਦੀ ਹੈ। ਜਿਹੜੀ ਭੱਲਾ ਪਾਪੜੀ ਚਾਟ ਹੈਗੀ ਆ, ਉਹ ਪੰਜਾਹ ਰੁਪਏ ਦੀ ਪਲੇਟ ਹੈ।
ਜੇ ਦੋ ਦੋ ਭੱਲਿਆਂ ਵਾਲੀ ਪਲੇਟ ਲਵਾਈਏ, ਮੇਰੇ ਹਿਸਾਬ ਨਾਲ ਦੋ ਬੰਦੇ ਆਰਾਮ ਨਾਲ ਖਾ ਲੈਣਗੇ, ਰੱਜ ਜਾਣਗੇ ਪੂਰਾ।
ਦੋ ਬੰਦੇ ਆਰਾਮ ਨਾਲ ਜੀ। ਲੋਕੀ ਲੋਕੀ ਸਾਨੂੰ ਇਹ ਸ਼ਿਕਾਇਤ ਕਰਦੇ ਆ ਜੀ, ਭੱਲਾ ਬਹੁਤ ਜ਼ਿਆਦਾ ਵੱਡਾ ਵਾ, ਭੱਲਾ ਥੋੜਾ ਛੋਟਾ ਕਰੋ,
ਅੱਛਾ, ਭੱਲਾ ਬਹੁਤ, ਲਓ ਜੀ ਅੰਕਲ ਜੀ ਕਹਿੰਦੇ ਲੋਕੀ ਸ਼ਿਕਾਇਤ ਕਰਦੇ ਭੱਲਾ ਬਹੁਤ ਜ਼ਿਆਦਾ ਵੱਡਾ ਵਾ, ਇਹਨੂੰ ਛੋਟਾ ਕਰੋ।
ਖਾਧਾ ਨਹੀਂ ਜਾਂਦਾ।
ਮੇਰੇ ਹਿਸਾਬ ਨਾਲ ਅੰਕਲ ਜੀ ਢਿੱਡ ਭਰ ਜੂਗਾ ਪਰ ਜਵਾਨ ਦਾ ਰਸ ਨਹੀਂ ਭਰਨਾ, ਜਿੱਦਾਂ ਤੁਹਾਡਾ ਟੇਸਟ ਆ।
ਜਵਾਨ ਦਾ। ਬਿਲਕੁਲ ਬਿਲਕੁਲ, ਇਹ ਗੱਲ ਹੈ।
ਦਿਲ ਵੀ ਵੱਡਾ ਆ ਤੇ ਭੱਲਾ ਵੀ ਵੱਡਾ ਵੱਡਾ ਵਾ।
ਦਿਲ ਵੀ ਵੱਡਾ। ਬਿਲਕੁਲ ਬਿਲਕੁਲ ਜੀ, ਬਿਲਕੁਲ।
Thank you ਜੀ।
ਓਕੇ।
ਲੋ ਜੀ, ਹੁਣ ਅਸੀਂ ਟੇਸਟ ਕਰਾਂਗੇ ਅੰਕਲ ਜੀ ਦੇ ਮਸ਼ਹੂਰ dahi bhalle, ਜਿੱਦਾਂ ਕਿ ਅੰਕਲ ਜੀ ਦੱਸ ਰਹੇ ਸੀ, ਸਤਾਈ ਸਾਲ ਪੁਰਾਣੇ, ਸਾਡੇ ਬਚਪਨ ਦੀ ਯਾਦ। ਇਹ ਜਿਹੜੀ ਆਈਟਮ ਹੈ ਜੀ, ਕਿਤੇ ਨਾ ਕਿਤੇ ਨੂੰ ਦਹੀਂ ਬੜੇ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ, dahi bada, ਜੋ ਕਿ ਈਵਨਿੰਗ ਸਨੈਕਸ ਦੇ ਵਿੱਚ ਬਹੁਤ ਹੀ ਵਧੀਆ। ਤੇ ਅੱਜ ਹੁਣ ਆਪਾਂ ਇਹਨੂੰ ਟੇਸਟ ਕਰਦੇ ਹਾਂ
ਤਾਂ ਜੀ ਤੁਸੀਂ ਮੈਨੂੰ ਰੋਜ਼ ਉਸੇ ਜਗ੍ਹਾ ਤੇ ਲੈ ਆਉਂਦੇ ਬਾਰ-ਬਾਰ ਜਿੱਥੇ ਆਪਾਂ ਛੋਟੇ ਹੁੰਦੇ ਖਾਂਦੇ ਪਏ, ਦੁਬਾਰਾ ਮੈਨੂੰ street food ਲਵਰ ਬਣਾਤਾ ਤੁਸੀਂ।
ਜੀ। ਮੈਂ ਕਿਹਾ ਬਿਲਕੁਲ, ਔਰ ਤੁਹਾਨੂੰ ਇਹ ਹੈਲਦੀ street food ਖਵਾਇਆ ਜਾਏਗਾ। ਮੈਂ ਕਹਿੰਦਾ ਇਕੱਲਾ ਭੱਲੇ ਦਾ ਸਾਈਜ਼ ਹੀ ਨਹੀਂ, ਭੱਲੇ ਦਾ ਟੇਸਟ ਵੀ ਬੜਾ ਸ਼ਾਨਦਾਰ ਹੈ ਜੀ। ਔਰ ਮਾਂਹ ਦੇ ਦਾਲ ਦਾ ਜਿਹੜਾ ਵੜਾ ਬਣਿਆ ਹੈ, ਬਹੁਤ ਹੀ ਟੇਸਟੀ, ਔਰ ਤੁਸੀਂ ਵੀ ਟੇਸਟ ਕਰੋ।
ਲਓ ਜੀ, ਚੈੱਕ ਕਰਕੇ ਤੁਹਾਨੂੰ ਦੱਸਦੇ ਹਾਂ।
ਇਹ ਹਿੰਗ ਵਾਲੇ ਭੱਲੇ ਆ ਜੀ।
ਬਿਲਕੁਲ ਜੀ, ਇਹ ਹਿੰਗ ਵਾਲੇ ਭੱਲੇ ਹੀ ਆ, ਹਿੰਗ ਦਾ ਵੱਖਰਾ ਸਵਾਦ ਆ ਔਰ ਸੇਮ ਉਹੀ ਟੇਸਟ ਆ,
ਔਰ ਵਿੱਚ ਜਿਹੜਾ ਕਾਲੀ ਮਿਰਚ ਦਾ ਫਲੇਵਰ ਆ ਰਿਹਾ, ਜਿਹਦੇ ਨਾਲ ਕਿ ਤੁਹਾਨੂੰ ਬਾਏ ਦੀ ਕੋਈ ਇੱਧਰ ਹੀ, ਕਈ ਲੋਕਾਂ ਨੂੰ ਜਿਹੜਾ ਹੁੰਦਾ ਕਿ ਕੋਈ ਆਪਾਂ ਇੱਧਰ ਹੀ ਆਈਟਮ ਖਾਂਦੇ ਹਾਂ ਸ਼ਾਮ ਦੇ ਟਾਈਮ ਤੁਹਾਨੂੰ ਬਾਏ, ਲੇਕਿਨ ਉਹਦਾ ਵੀ ਪੂਰਾ ਧਿਆਨ ਰੱਖ ਕੇ ਪੂਰੀ ਕਾਲੀ ਮਿਰਚ ਦਾ ਇਸਤੇਮਾਲ ਇਹਦੇ ਵਿੱਚ ਕੀਤਾ ਗਿਆ ਹੈ, ਜਿਹਦੇ ਨਾਲ ਬਹੁਤ ਹੀ ਸ਼ਾਨਦਾਰ ਇਹਦਾ ਫਲੇਵਰ ਆ ਰਿਹਾ। ਤੇ ਹੁਣ ਆਪਾਂ ਇੰਜੋਏ ਕਰਦੇ ਹਾਂ ਆਪਣੀ ਪਲੇਟ।
ਔਰ ਬਿਲਕੁਲ ਹੀ ਜੋ ਅਸੀਂ ਪਹਿਲਾਂ ਛੋਟੇ ਹੁੰਦੇ ਖਾਂਦੇ ਸੀ ਨਾ, ਟੇਸਟ ਦੇ ਵਿੱਚ ਕੋਈ ਫਰਕ ਨਹੀਂ ਪਿਆ ਇਹਦੇ ਵਿੱਚ, ਬਿਲਕੁਲ ਸੇਮ ਉਹੀ ਟੇਸਟ ਆ।
ਬਿਲਕੁਲ ਸਹੀ ਹੈ
ਕਿਉਂਕਿ ਜਦੋਂ ਘਰ ਦੀ ਹਰ ਇੱਕ ਚੀਜ਼ ਵਿੱਚ ਪੈਂਦੀ ਆ, ਵਿੱਚ ਕੋਈ ਆਪਾਂ ਕੋਈ ਫਲੇਵਰ ਜਾਂ ਕੁਝ ਐਡ ਨਹੀਂ ਕਰਦੇ, ਉਹਦੇ ਨਾਲ ਟੇਸਟ ਨੂੰ ਕੋਈ ਫਰਕ ਨਹੀਂ ਪੈਂਦਾ। ਜੋ ਆਪਾਂ ਬਚਪਨ 'ਚ ਖਾਂਦੇ ਸੇਮ ਟੇਸਟ ਉਹੀ ਆ। ਤਪਨ ਜੀ, ਬਿਲਕੁਲ ਟੇਸਟੀ, ਵੈਰੀ ਟੇਸਟੀ।
ਭਾਈ। ਮੈਂ ਤਾਂ ਇੱਕ ਲਾਈਨ ਕਹੂੰਗਾ ਕਿ ਓਲਡ is gold, ਬਿਲਕੁਲ ਓਲਡ is gold uncle ਜੀ ਦੇ ਭੱਲੇ। ਔਰ ਤੁਸੀਂ ਇਹ ਖਾਣ ਜੀ, ਇੱਕ ਵਾਰੀ ਤੁਸੀਂ ਵੀ ਆਪਣਾ ਇਹਦੇ ਬਾਰੇ ਰਿਵਿਊ ਦਿਓ।
ਪਾਪੜੀ ਦਾ ਨਜ਼ਾਰਾ ਵੱਖਰਾ।
ਲਓ ਜੀ, ਮੈਂ ਵੀ ਦਿੰਦਾ ਰਿਵਿਊ। ਮੈਨੂੰ ਬਹੁਤ ਦੇਰ ਤੋਂ ਮੈਂ ਆ ਰਿਹਾ ਤੇ ਬਹੁਤ ਦੇਰ ਤੋਂ ਮੈਨੂੰ ਇਹਨਾਂ ਦੇ ਭੱਲੇ ਪਸੰਦ ਆ। ਮੈਨੂੰ ਅੰਕਲ ਜੀ ਨਾਲ ਮੇਰਾ ਪਿਆਰ ਵੀ ਬਹੁਤ ਆ ਕਾਫੀ ਦੇਰ ਤੋਂ। ਮੈਨੂੰ ਕਾਫੀ ਦਿਨਾਂ ਤੋਂ ਕਹਿ ਵੀ ਰਹੇ ਸੀ ਵੀ ਤੁਸੀਂ ਸਾਰੀ ਥਾਵਾਂ ਤੇ ਜਾਂਦੇ ਹੋ, ਸਾਡੇ ਕੋਲ ਵੀ ਆਓ ਕਿਤੇ। ਤੇ ਮੈਂ ਟੇਸਟ ਕਰਕੇ ਹੁਣ ਤੁਹਾਨੂੰ ਇੱਕ ਵਾਰੀ ਦੱਸਦਾ।
ਜਿਹੜਾ ਦਹੀਂ ਦਾ ਟੈਕਸਚਰ ਆ ਰਿਹਾ ਨਾ, ਇਹਦੇ ਨਾਲ ਦੀ ਮਤਲਬ ਕੋਈ ਚੀਜ਼ ਨਹੀਂ। ਪਾਪੜੀ ਦੇ ਨਾਲ ਖਾਣ ਦਾ ਅਲੱਗ ਹੀ ਮਜ਼ਾ ਆ ਰਿਹਾ
ਆ ਲਾਉਂਦੇ ਪਏ ਆ, ਲਾਉਂਦੀ ਪਈ ਆ,
ਤੇ ਭੱਲਾ ਇੱਕਦਮ ਮੂੰਹ 'ਚ ਜਾ ਕੇ ਘੁਲ ਰਿਹਾ।
ਆ ਜਾ ਨਾ ਹੁਣ।
ਬਹੁਤ ਜ਼ਬਰਦਸਤ, ਬਹੁਤ ਨਰਮ, ਬਹੁਤ ਸਵਾਦ ਬਣਿਆ।
ਤੇ ਅੰਕਲ ਜੀ, ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਦੱਸੋ ਜੋ ਕਿ ਸਾਡਾ ਚੈਨਲ ਦੇਖ ਰਹੇ ਨੇ, ਉਹਨਾਂ ਨੂੰ ਇਹ ਸਵਾਦਿਸ਼ਟ ਭੱਲੇ ਖਾਣ ਲਈ ਕਿਹੜੀ ਜਗ੍ਹਾ ਤੇ ਆਉਣਾ ਹੈ, ਲੋਕੇਸ਼ਨ ਦੱਸ ਦਿਓ ਪਲੀਜ਼।
ਇਹ ਰਾਜਨਗਰ ਹੈ ਜੀ, ਕਪੂਰਥਲਾ ਰੋਡ ਤੇ। ਰਾਜਨਗਰ ਦੇ ਜਦੋਂ ਤੁਸੀਂ ਐਂਟਰ ਕਰਨਾ, ਕਿਸੇ ਨੂੰ ਵੀ ਭੱਲਿਆਂ ਵਾਲਾ ਚੌਂਕ ਪੁੱਛ ਲਓ। ਇਹ ਭੱਲਿਆਂ ਵਾਲਾ ਚੌਂਕ ਜਿਹੜਾ ਵਾ, ਉਹ ਸਾਡੇ ਨਾਂ ਤੇ ਹੀ ਬਣ ਗਿਆ।
ਮਤਲਬ ਕਿਆ ਬਾਤ ਹੈ,
ਲਓ ਜੀ, ਬਿਲਕੁਲ
ਇਹ ਜਨਤਾ ਦਾ ਪਿਆਰ ਹੈ, ਜਿਨ੍ਹਾਂ ਨੇ ਆਪਣੇ ਇਹ ਵਿਊ ਦੇ ਕੇ ਤੇ ਭੱਲਿਆਂ ਵਾਲਾ ਚੌਂਕ, ਜਿੱਥੇ ਅਸੀਂ ਖੜੇ ਆ, ਸਾਨੂੰ ਭੱਲਿਆਂ ਵਾਲਾ ਚੌਂਕ ਹੀ ਬਣਾਤਾ।
ਬਿਲਕੁਲ ਜੀ, ਅੰਕਲ ਜੀ ਦੇ ਨਾਂ ਦੇ ਮਸ਼ਹੂਰ ਆ ਚੌਂਕ, ਬਿਲਕੁਲ ਭੱਲਿਆਂ ਵਾਲਾ ਚੌਂਕ।
ਹਾਂਜੀ ਹਾਂਜੀ
ਕਿਸੇ ਵੀ ਪਹਿਚਾਣ ਦੀ ਮੁਹਤਾਜ ਨਹੀਂ, ਜਿੱਥੇ ਤੁਸੀਂ ਕਹੋਗੇ ਭੱਲਿਆਂ ਦੇ ਚੌਕ, ਅੰਕਲ ਤੱਕ ਪਹੁੰਚ ਜਾਓਗੇ।
ਯਾਦ ਰੱਖਿਓ, ਭੱਲਿਆਂ ਵਾਲਾ ਚੌਂਕ।
ਹਾਂਜੀ ਹਾਂਜੀ।